ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਤੇ ਲਓ ਚੱਕੋ ਜੀ, ਆਪਣੇ ਪਿੰਡ ਦੇ ਵਿੱਚ ਕਬੱਡੀ ਦਾ ਜਿਹੜਾ ਹੈਗਾ ਵਾ ਇੱਕ ਕੈਂਪ ਰੱਖਿਆ ਗਿਆ ਵਾ। ਇਹਦੇ ਵਿੱਚ ਹਰ ਇੱਕ ਚੀਜ਼ ਦੀ ਪ੍ਰੈਕਟਿਸ ਕਰਾਈ ਜਾਂਦੀ ਆ। ਆਹ ਦੇਖੋ ਜੀ, ਇਹਨੂੰ ਕਹਿੰਦੇ ਘੋਲ ਕੁਸ਼ਤੀ। ਲਓ ਦੋ ਸਾਹਣ ਭਿੜ ਗਏ ਆ, ਵੇਖ ਇਹਦੇ ਵਿੱਚ ਬਣਦਾ ਕੀ ਆ। ਬਹੁਤ ਸੋਹਣਾ ਵੈਸੇ ਚੱਲ ਰਿਹਾ ਆਪਣੇ ਕੈਂਪ। ਪਿੰਡ ਪੁਰਾਣੇ ਵਾਲੇ ਤੋਂ ਵੀ ਆ ਰਿਹਾ ਤੇ ਸ਼ਾਇਦ ਮੈਨੂੰ ਲੱਗਦਾ ਕੋਕਰੀ ਤੋਂ ਵੀ ਆ ਤੇ ਹੋਰ ਆਸੇ-ਪਾਸੇ ਦੇ ਪਿੰਡਾਂ ਤੋਂ ਵੀ ਇੱਥੇ ਆ ਰਿਹਾ। ਲਓ ਵੀ ਛੱਡ ਛੱਡ ਚੱਲਣਗੇ। ਲਓ ਜੀ, ਫੇਰ ਦੁਬਾਰਾ ਸਟਾਰਟ ਹੋ ਗਿਆ ਮੁਕਾਬਲਾ। ਚੱਕ ਵੇਖੋ, ਮਾਰਿਆ ਚੱਕ ਕੇ, ਉਹ ਲੈ ਲੈ ਗਿਆ ਵੀ। ਵੇਖੋ, ਅੱਧੇ ਵਿੱਚ ਤਾਂ ਕਹੀ ਜਾਂਦੇ ਸੀਗੇ ਵੀ ਬੰਦਿਆਂ ਦਾ ਜਿਹੜਾ ਮੁਕਾਬਲਾ ਉਹ ਬਰਾਬਰ ਲੈਵਲ ਦਾ ਨਹੀਂ ਗਾ, ਇੱਕ ਦਾ ਵੇਟ ਵੱਧ ਆ ਤੇ ਇੱਕ ਦਾ ਘੱਟ ਆ। ਪਰ ਨੋਨਾ ਕਹਿੰਦਾ, ਨਹੀਂ ਬਈ ਨਹੀਂ, ਇਹ ਕੰਮ ਨਹੀਂ ਹੋਣਾ। ਇਹ ਪਿੰਡ ਦਾ ਸਰਪੰਚ ਆ ਮੁੰਡਾ ਤੇ ਇਹ ਕਹਿੰਦਾ ਚੱਲਣ ਦੇ ਕੰਮ, ਕਹਿੰਦਾ ਸਿੱਖਣਗੇ ਹੀ ਆਈ ਇਹ। ਲਓ ਦੇਖਦੇ ਆਂ ਵੀ ਅੱਗੇ ਕੀ ਬਣਦਾ। ਲਓ ਜੀ, ਫੇਰ ਛੱਡਤਾ ਤੇ ਮੁੰਡੇ ਆਸੇ-ਪਾਸੇ ਦੇਖ ਕੇ ਇਸ ਮੈਚ ਦਾ, ਇਹ ਸ਼ੋਅ ਦਾ ਜਿਹੜਾ ਆਨੰਦ ਆ ਉਹ ਮਾਣਦੇ ਆ। ਤੇ ਹੁਣ ਦੁਬਾਰਾ ਚੱਲੂਗਾ ਕਿਸੇ ਹੋਰ ਦੇ ਨਾਲ। ਲਓ ਜੀ, ਹੋਰ ਨਾਲ ਮੁਕਾਬਲਾ ਚੱਲਦਾ, ਮੁਕਾਬਲਾ ਬਰਾਬਰ ਤੇ ਉਹ ਮਾਰਿਆ ਚੱਕ ਕੇ, ਉਹ ਦੇਖ ਲਓ ਪਾਤਾ ਲੰਬਾ। ਇਹ ਨਹੀਂ ਟਲਦੇ ਮੁੰਡੇ ਅੱਜ ਕੱਲ੍ਹ ਦੇ, ਜੋਸ਼ ਬਹੁਤ ਆ ਇਹਨਾਂ ਦੇ ਵਿੱਚ। ਲੈ ਵੀ ਮਿੱਤਰ ਪਿਆਰਿਓ, ਲੈ ਵੀ ਦੂਜਾ ਮੁਕਾਬਲਾ ਆ ਗਿਆ। ਆਹ ਕਿਹਨੂੰ ਉਠਾਈ ਜਾਂਦਾ? ਆ ਲੈ, ਇਹ ਡਰੀ ਜਾਂਦਾ ਸੀ ਮਾਂ ਦਾ ਪੁੱਤ, ਕਹਿੰਦਾ ਨਹੀਂ ਨਹੀਂ, ਉਹ ਮੈਂ ਨਹੀਂ ਜਾਣਾ ਚਾਚਾ। ਪਰ ਚਾਚਾ ਵੀ ਉਹਦਾ ਢੀਠ ਆ। ਲੈ ਵੀ ਕੀੜੀ, ਆਏ ਹਾਏ ਹਾਏ, ਕੀੜੀ ਜਲ ਛਕਾਉਂਦਾ ਵੀ ਮਿੱਤਰ ਪਿਆਰੋ, ਆਪ ਅੰਬਿਆ ਪਿਆ, ਸਾਹ ਚੜ੍ਹਿਆ ਪਿਆ ਉਹਦਾ। ਵੇਖ ਕਿਵੇਂ ਸਾਈਕਲ ਦੀ ਟਿਊਬ ਵਾਂਗੂ ਪਿਘਲਿਆ ਪਿਆ ਵਿਚਾਰਾ ਗਰਮੀ ਦੇ ਵਿੱਚ। ਬਹੁਤ ਜ਼ੋਰ ਲਾਉਂਦਾ ਯਾਰ, ਬਹੁਤ ਮਿਹਨਤ ਕਰਦਾ। ਲੈ ਵੀ ਜਿਹੜਾ ਠਾਇਆ ਸੀ ਉਹਦਾ ਕੰਮ ਹੋ ਗਿਆ ਸ਼ੁਰੂ। ਚੱਲ ਵੀ।
ਲੈ ਵੀ ਇੱਕ ਮੁੰਡਾ ਪਿੰਡ ਦਾ ਇਹ ਤੇ ਇੱਕ ਮੁੰਡਾ ਹੈਗਾ ਪੁਰਾਣੇ ਵਾਲੇ ਦਾ। ਇਹਨਾਂ ਦੇ ਵਿੱਚ ਮੁਕਾਬਲਾ ਸੋਹਣਾ ਹੋ ਰਿਹਾ ਵਾ। ਮਾਰੀ ਠਿੱਬੀ ਤੇ ਸੱਟ ਲਿਆ ਥੱਲੇ, ਲਵਾ ਤੀ ਢੂਈ। ਕਹਿੰਦਾ ਨਹੀਂ ਵੀ ਮਿੱਤਰਾ, ਹਜੇ ਨਹੀਂ ਮੈਂ ਏਡੀ ਛੇਤੀ ਲੱਗਣ ਦਿੰਦਾ। ਤੇ ਚੱਲ ਚੱਲ, ਵੱਖੀ ਪਰਨੇ ਹੋ ਗਿਆ। ਹੰਭ ਤਾਂ ਗਿਆ ਵੈਸੇ, ਦੋ ਤਿੰਨਾਂ ਨਾਲ ਮੁਕਾਬਲੇ ਕਰਕੇ ਹਟਿਆ। ਵੇਖਦੇ ਆਂ ਕੀ ਬਣਦਾ ਇਹਦਾ ਮਾਹੌਲ, ਲਾਸਟ ਤੱਕ ਜੁੜੇ ਰਹੋ ਵੀਡੀਓ ਦੇ ਨਾਲ। ਇਹ ਲੈ ਵੀ ਲੈ, ਉਹ ਨਹੀਂ ਬਈ, ਹੁਣ ਆਊ ਮੁੰਡਾ ਛੱਡ ਕੇ, ਕਹਿੰਦਾ ਹਜੇ ਨਹੀਂ ਮੰਨਿਆ ਇਹ। ਚੱਲ ਵੀ ਮਿੱਤਰਾ, ਦੁਬਾਰਾ ਕਰਾ ਦੇ ਸ਼ੋਅ ਇਹਨਾਂ ਦਾ। ਚੱਲ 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 ਬਈ, ਉਹ ਤਾਂ ਕੱਲਾ ਹੀ ਗੇੜੇ ਕੱਢਦਾ ਫਿਰਦਾ, ਥਾਪੀਆਂ ਮਾਰਦਾ ਫਿਰਦਾ। ਲੈ ਵੀ ਫੇਰ ਪੇਚਾ ਪੈ ਗਿਆ ਉਹਨਾਂ ਦਾ। ਚੱਕ ਵੀ, ਲੈ ਲਿਆ ਮਿੱਤਰਾ ਕੰਮ ਹੁਣ ਫੇਰ। ਲੈ ਲਿਆ ਥੱਲੇ ਇਸ ਵਾਰ ਲਾਲ ਵਾਲਾ ਕੁੱਕੜ, ਵੇਖੀਂ ਤੂੰ ਹੁਣ ਕੀ ਬਣਦਾ ਇਹਦਾ। ਬਹੁਤ ਸੋਹਣਾ ਜਵਾਨਾ, ਬਹੁਤ ਸੋਹਣੀ ਮਿਹਨਤ ਕਰਦੇ ਆ ਬਾਈ। ਤੇ ਬਾਹਰ ਦੇ ਜਿਹੜੇ ਮੁੰਡੇ ਆ ਸਪੋਰਟ ਕਰਦੇ ਆ, ਚਲੋ ਬਹੁਤ ਮਿਹਰਬਾਨੀ, thank you ਆ ਸਾਰਿਆਂ ਦਾ ਵੀ। ਸਾਰੇ ਜਣੇ ਚਲੋ ਚੰਗੀ ਚੀਜ਼ ਨੂੰ ਐਪਰੀਸ਼ੀਏਟ ਕਰਿਆ ਕਰੋ, ਸਾਥ ਦਿਆ ਕਰੋ ਹਰ ਇੱਕ ਦਾ। ਤੇ ਦੇਖਦੇ ਆ, ਚਲੋ ਸੋਹਣਾ ਵਾ ਮੁਕਾਬਲਾ ਚੱਲਦਾ ਪਿਆ। ਸਾਰੇ ਇੱਕ ਵੈਰਾਈਟੀ ਇੱਥੇ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਜਿਹੜਾ ਹੈਗਾ ਉਹਨਾਂ ਦਾ ਮੁਕਾਬਲਾ ਵਾ। ਦੂਜੀ ਗੱਲ ਇਹ ਇੱਥੇ ਜਿਹੜੀਆਂ ਰੇਸ ਵਾਸਤੇ ਆ ਜਾਂ ਆਪਣੇ ਕੈਂਪ ਦੇ ਵਿੱਚ ਸ਼ਾਮਲ ਹੋਈਆਂ, ਉਹ ਕੁੜੀਆਂ ਵੀ ਆਪਣੀਆਂ ਆਈਆਂ ਹੋਈਆਂ। ਉਹ ਕੁੜੀਆਂ ਦਾ ਜਿਹੜੀ ਰਨਿੰਗ ਸੀਗੀ, ਚਲੋ ਉੱਥੇ ਮੈਂ ਪਹੁੰਚਣ ਨੂੰ ਲੇਟ ਹੋ ਗਿਆ। ਜੇ ਕਿਤੇ ਪਹਿਲਾਂ ਪਹੁੰਚ ਜਾਂਦਾ ਤਾਂ ਤੁਹਾਨੂੰ ਦਿਖਾ ਦਿੰਦਾ ਵੀ ਉਹ ਤਾਂ ਮੁੰਡਿਆਂ ਨੂੰ ਵੀ ਮਾਤ ਪਾਉਂਦੀਆਂ ਬਾਈ, ਉਹ ਰੇਸ ਕਰਦੀਆਂ ਵਾ, ਕਦੇ ਨਹੀਂ ਰੁਕਦੀਆਂ ਉਹ। ਤੇ ਲਓ ਵੇਖਦੇ ਆ ਹੁਣ, ਬਿੰਗੋ ਆ ਗਿਆ ਪਿੰਡ ਦਾ ਮੁੰਡਾ ਸਾਡੇ ਦਾ, ਹੇਰਾਂ ਦਾ ਮੁੰਡਾ। ਲਓ ਬਿੰਗੋ ਨਾਲ ਮੁਕਾਬਲਾ ਪੈ ਗਿਆ ਬਈ। ਵੇਟ ਦਾ ਫਰਕ ਬਹੁਤ ਸੀਗਾ, ਪਰ ਫੇਰ ਵੀ ਮੁੰਡਾ ਖਿੱਚੀ ਆਇਆ ਕੰਮ, ਕਹਿੰਦਾ ਨਹੀਂ, ਕਹਿੰਦਾ ਹੁਣ ਨਹੀਂ ਮੈਂ ਦਬਦਾ ਕਿਸੇ ਤੋਂ। ਇਹ ਜਿਹੜੇ ਦੋਨੇ ਆ ਨਾ, ਦੋਨਾਂ ਦਾ ਜਿਹੜਾ ਮੁਕਾਬਲਾ ਵਾ, ਇਹ ਫਾਈਨਲ ਤੱਕ ਜਾਣਾ ਵਾ। ਪਹਿਲਾਂ ਉਹ ਸਾਰੇ ਮੈਚ ਜਿੱਤਿਆ ਤੇ ਕੁਸ਼ਤੀ ਦੇ ਹੁਣ ਇਹ ਮੈਚ ਜਿੱਤਿਆ ਵਾ।
ਬਹੁਤ ਸੋਹਣਾ ਮੁਕਾਬਲਾ ਚੱਲਦਾ ਬਈ ਤੇ ਬੜਾ ਵਧੀਆ ਪ੍ਰਬੰਧ ਆ। ਚਲੋ ਠੀਕ ਆ, ਗਰਾਊਂਡ ਦੇ ਵਿੱਚ ਆਪਣੇ ਵਾਟਰ ਬਾਕਸ ਦੇ ਕੋਲੇ ਜਿਹੜਾ ਹੈਗਾ ਵਾ ਇਹ ਕੈਂਪ ਲੱਗਦਾ ਵਾ, ਡੇਲੀ ਕੈਂਪ ਲੱਗਦਾ ਵਾ। ਬਹੁਤ ਸੋਹਣਾ ਉਪਰਾਲਾ ਕੀਤਾ ਵੈਸੇ ਇਹ ਪਿੰਡ 'ਚ ਤੇ ਬਾਬਾ ਸੁੱਖ ਰੱਖੇ ਕਿ ਸਾਰੇ ਇੱਦਾਂ ਹੀ ਮਿਹਨਤ ਕਰਦੇ, ਨਸ਼ੇ ਪੱਤੇ ਤੋਂ ਦੂਰ ਰਹਿਣ। ਛੋਟੀ ਉਮਰ ਆ, ਛੋਟੀ ਉਮਰ ਦੇ ਵਿੱਚ ਚੰਗੀਆਂ ਚੀਜ਼ਾਂ ਜੇ ਸਿੱਖਣ ਨੂੰ ਮਿਲਦੀਆਂ ਤਾਂ ਚੰਗਾ, ਠੀਕ ਆ। ਤੇ ਉਹ ਲਓ ਜੀ, ਮਾਰਿਆ ਮੁੱਦਾ ਇਹਨਾਂ ਨੇ। ਉਹ ਲੈ, ਉਹ ਕਹਿੰਦੇ ਉਹ ਮਾਮਾ ਹਜੇ ਨਹੀਂ ਹੋਇਆ ਕੰਮ ਸ਼ੁਰੂ, ਕਹਿੰਦਾ ਸਟਾਰਟ ਕਰ ਦੇ। ਉਹ ਦੂਜੇ ਝਾਕਦੇ ਲਾ, ਆਪਾਂ ਵੀ ਆ ਗਏ ਸਾਹਮਣੇ ਯਾਰ, ਆਪਾਂ ਕਿਹਾ ਆਪਾਂ ਵੀ ਵੇਖ ਲਈਏ ਕਿਵੇਂ ਆ ਮਾਹੌਲ। ਛੋਟੀ ਜਿਹੀ ਤਸਵੀਰ ਲਾਵਾਂਗੇ ਆਪਾਂ ਵੀ, ਵੈਸੇ ਕੋਈ ਗੱਲ ਨਹੀਂ, ਆਉਣਾ ਜ਼ਰੂਰੀ ਆ, ਨਹੀਂ ਤਾਂ ਅਗਲਾ ਕਹਿ ਦਿੰਦਾ ਵੀ ਇਹ ਤਾਂ ਊਈਂ ਬਣਿਆ ਵਾ। ਆ ਲੈ ਕੀੜੀ ਫੇਰ ਆ ਗਿਆ ਬਈ, ਇਹ ਮੁੰਡੇ ਦਾ ਨਾਂ ਕੀੜੀ ਆ। ਲੈ ਆ ਤੇਰਾ ਇਹ ਕੀੜੀ, ਕੀੜੀ ਕਹਿੰਦੇ ਇਹਨੂੰ ਬਈ। ਆ ਪਾਣੀ ਦੀ ਸੇਵਾ ਜਿਹੜਾ ਨਾਲ ਦੀ ਨਾਲ ਕਰਦਾ ਨਾ ਇਹ, ਤੇ ਮਨ ਮੋਹ ਲੈਂਦਾ, ਕਹਿੰਦਾ ਨਾ ਨਾ ਨਾ, ਕਹਿੰਦਾ ਬੱਸ ਕਰ ਬਾਈ, ਬਹੁਤ ਆ ਇੰਨੀ ਜੀ ਵੀਡੀਓ ਬਣਾਈ।
ਲੈ ਵੀ ਕਿਹੜੀ ਦਬੀ ਨਾ, ਧਿਆਨ ਤਾਂ ਤੇਰਾ ਵੈਸੇ ਕਈ ਵਾਰੀ ਕਬੂਤਰਾਂ ਲਈ ਹੋ ਜਾਂਦਾ, ਭੱਜਦਾ ਸਪੀਡ ਤੇਰੀ ਘੱਟ ਆ, ਬਹੁਤ ਸੋਹਣੀ ਮਿਹਨਤ ਕਰਦਾ, ਉਹ ਚੀਜ਼ਾਂ ਨੂੰ ਛੱਡ ਕੇ ਸ਼ੌਂਕ ਆ ਅਲੱਗ ਰੱਖ ਲਾ, ਮਿਹਨਤ ਕਰਿਆ ਕਰ।
ਕੀੜੀ
ਲੈ ਵੀ ਨਿੱਕੇ ਕੁੱਕੜ ਆ ਗਏ ਮੇਰੇ ਮਿੱਤਰ ਪਿਆਰਿਓ। ਇਹਦੇ ਵਿੱਚ ਵੀ ਇਹਨਾਂ ਦਾ ਸ਼ੋਅ ਬੜਾ ਸੋਹਣਾ ਸੀ, ਮਿੰਟ ਮਾਰਿਆ ਇਹਨਾਂ ਨੇ, ਜ਼ਿਆਦਾ ਟਾਈਮ ਨਹੀਂ ਲਾਇਆ। ਬਹੁਤ ਸੋਹਣੀ ਕੁਸ਼ਤੀ ਲੜੀ ਆ ਤੇ ਲੈ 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 ਸੱਟ ਲਿਆ, ਸੱਟ ਲਿਆ। ਉਹ ਵੇਖੀ ਕਰਨ ਦੀ ਮਿੱਤਰਾ, ਸੱਟ ਨਾ ਵੱਜੇ ਬਸ, ਪਿਆਰ ਨਾਲ ਕੁਸ਼ਤੀ ਕਰਿਓ।
ਚੱਲ ਵੀ ਮਿੱਤਰੋ, ਬੱਸ ਕਰੋ ਹੁਣ, ਬਹੁਤ ਹੋ ਗਿਆ।
ਲਓ ਜੀ ਲੱਗ ਗਈ।
ਤੁਸੀਂ ਤਾਂ ਆਪਸ ਵਿੱਚ ਹੀ ਘੁਲੀ ਜਾਂਦੇ ਪਤੰਦਰੋ। ਮੈਨੂੰ ਤਾਂ ਇਹ ਡਰ ਸੀ ਵੀ ਤੁਸੀਂ ਆਪਸ ਵਿੱਚ ਨਾ ਲੜ ਪਿਓ। ਫੇਰ ਚੱਲ ਪਿਆ ਮੁਕਾਬਲਾ, ਉਹ ਮਾਰਿਆ ਚੱਕ ਕੇ। ਲੈ ਛੱਡ ਵੀ ਛੱਡ ਮੁੰਡਿਆ, ਮੋਟਕ ਨਹੀਂ ਕਹਿੰਦੇ ਪਿੰਡ ਦੇ ਮੁੰਡੇ ਨੂੰ, ਨਾਂ ਤਾਂ ਵੈਸੇ ਮੈਨੂੰ ਪਤਾ ਨਹੀਂ, ਪਿਆਰ ਨਾਲ ਸਾਰੇ ਐਂ ਕਹਿੰਦੇ ਆ। ਚਲੋ ਜੀ, ਕੁਸ਼ਤੀ ਦੀ ਜਿਹੜੀ ਹੈਗੀ ਆ ਸਮਾਪਤੀ ਹੋ ਗਈ ਆ, ਸਾਰਾ ਮੈਚ ਖਤਮ ਆ ਤੇ ਹੁਣ ਮੁੰਡਿਆਂ ਦੀ ਖੁਰਾਕ ਦਾ ਸਮਾਂ ਹੋ ਗਿਆ। ਖੁਰਾਕ ਦੇ ਵਿੱਚ ਇਹਨਾਂ ਨੂੰ ਮਿਲਣਗੇ ਕੇਲੇ, ਛੋਲੇ, ਗੁੜ ਤੇ ਜਿਹੜਾ ਦੁੱਧ ਆ ਉਹ ਮਿਲੂਗਾ। ਲਓ ਜੀ, ਇੱਥੇ ਮੁੰਡੇ ਨੇ ਸਾਰੇ ਬਿਠਾ ਲਏ ਲਾਈਨ 'ਚ, ਕਹਿੰਦਾ ਆ ਜਾਓ ਵੀ ਬੈਠ ਜਾਓ। ਉਹ ਪਏ ਕੇਲੇ, ਨਿਗਾਹ ਤਾਂ ਮੇਰੀ ਵੀ ਨੀਤ ਜਿਹੜੀ ਆ ਵਿਗੜ ਗਈ ਸੀ, ਪਰ ਇਹਨਾਂ ਨੇ ਹੱਥ ਨਹੀਂ ਆਉਣ ਦਿੱਤਾ ਕੋਈ। ਚੱਲ ਕੋਈ ਨਹੀਂ, ਵੇਖਦੇ ਆ। ਆ ਬੈਠੇ ਲਾਈਨ ਤੇ, ਬਹੁਤ ਸੋਹਣਾ ਪ੍ਰਬੰਧ ਆ ਬਈ, ਆਪਦੇ ਆਪਦੇ ਸਾਰੇ ਬੱਚੇ ਸਮਾਨ ਲੈ ਕੇ ਆਉਂਦੇ ਖਾਣ ਪੀਣ ਦਾ। ਮਤਲਬ ਕਿ ਖਾਲੀ ਗਲਾਸ ਤੇ ਜਿਹਦੇ ਉੱਪਰ ਛੋਲੇ ਰੱਖ ਕੇ ਖਾਣੇ ਉਹ ਰੁਮਾਲ, ਤੇ ਜਾਂ ਉਹ ਲੈ ਕੇ ਆਉਣਗੇ ਆਪਣੀ ਟੀ-ਸ਼ਰਟ ਦੇ ਉੱਪਰ ਰੱਖ ਕੇ ਖਾ ਲੈਣਗੇ। ਲਓ ਜੀ, ਕੇਲਿਆਂ ਦੀ ਸੇਵਾ ਹੋ ਰਹੀ ਹੈ ਇੱਧਰ। ਤਾਂ ਯਾਰ ਆਹ ਚੀਜ਼ ਸੱਚੀ ਬਹੁਤ ਵਧੀਆ ਲੱਗਦੀ ਹੈ, ਕਿਉਂਕਿ ਛੋਟੇ ਬੱਚੇ ਆ। ਆ ਲਓ, ਆਪਾਂ ਫੇਰ ਉੱਧਰੋਂ ਆਈ ਜਾਂਦੇ ਸੀਗੇ, ਮੈਂ ਕਿਹਾ ਚੱਲ ਇੱਕ ਛਿੰਝ ਜਿਹਾ ਰਹਿੰਦਾ, ਉਹ ਵੀ ਕੱਢ ਆਈਏ ਯਾਰ, ਆਪਣਾ ਪਿੰਡ ਦਾ ਕੰਮ ਆ, ਸੋਹਣਾ ਕੰਮ ਆ। ਲਓ ਜੀ, ਛੋਲਿਆਂ ਦੇ ਵਿੱਚ ਗੁੜ ਆ ਨਾ ਜਿਹੜਾ, ਕਹਿੰਦੇ ਹੁੰਦੇ ਇਹ ਤਾਂ ਐਨਰਜੀ ਪਾ ਦਿੰਦਾ ਸਰੀਰ ਦੇ ਵਿੱਚ। ਲਓ ਜੀ, ਕਹਿੰਦੇ ਸਾਡੇ ਰਹਿ ਗਏ ਗਲਾਸ ਖਾਲੀ, ਸਰਪੰਚਾ ਲਿਆ ਦੇ ਸਾਨੂੰ ਵੀ, ਕੇਲੇ ਹੀ ਵੰਡੀ ਤੁਰੇ ਜਾਂਦੇ ਆ, ਛੋਲੇ ਹੀ ਖਵਾਈ ਜਾਂਦੇ ਆ। ਹੁਣ ਜਿਹੜਾ ਸੰਘ ਚੜਿਆ ਜਿਹਾ ਪਿਆ ਨਾ ਆਹ ਛੋਲਿਆਂ ਦਾ ਰਾਸ਼ਨ, ਉਹ ਵੀ ਅੰਦਰ ਕਰ ਲਈਏ। ਤੇ ਬਾਈ ਬਹੁਤ ਸੋਹਣਾ ਵਾ, ਬਹੁਤ ਸੋਹਣਾ ਪ੍ਰਬੰਧ ਕਰ ਰਹੇ ਆ, ਬਹੁਤ ਸੋਹਣੀ ਖੁਰਾਕ ਆ, ਸਾਰਿਆਂ ਨੇ ਸਪੋਰਟ ਕਰਿਆ ਕਰੋ, ਚੰਗੀ ਚੀਜ਼ ਨੂੰ ਐਪਰੀਸ਼ੀਏਟ ਕਰਿਆ ਕਰੋ। ਠੀਕ ਆ, ਲੈ ਲੈ ਛਕ ਲਾ ਮੁੰਡਿਆ, ਛਕ ਲਾ। ਤਾਂ ਮੁੰਡੇ ਮੈਨੂੰ ਪੁਰਾਣੇ ਵਾਲੇ ਦੇ ਲੱਗਦੇ ਆ। ਵਧੀਆ ਵਧੀਆ ਚੀਜ਼ਾਂ ਬਾਈ, ਸੋਹਣਾ ਕੰਮ ਆ। ਜੇ ਖੇਡਦੇ ਆ ਤਾਂ ਸ਼ਾਮ ਨੂੰ ਜਾਣ ਲੱਗਿਆਂ ਨੂੰ ਖੁਰਾਕ ਤਾਂ ਜ਼ਰੂਰ ਮਿਲ ਜਾਂਦੀ ਆ। ਪਰ ਲਓ, ਆਪਾਂ ਨੂੰ ਦੁੱਧ ਵੀ ਆ ਗਿਆ ਮਿੱਤਰੋ ਬਾਲਟੀ ਭਰ ਕੇ, ਤੇ ਇਹ ਸਾਰਾ ਜਿਹੜਾ ਦੁੱਧ ਆ ਨਾ, ਇਹ ਦੁੱਧ ਆਪਾਂ ਇਹਨਾਂ ਨੂੰ ਹੀ ਪਿਆਉਣਾ। ਕਹਿੰਦੇ ਤੈਨੂੰ ਵੀ ਨਾ ਝਾਕੀ ਇੱਧਰ ਨੂੰ, ਐ ਮਾਰੀ ਸੀ ਅੱਖ ਜੀ ਮਾੜੀ ਜੀ, ਮੈਂ ਕਿਹਾ ਲਿਆ ਗਲਾਸ ਪਿਆ ਦੇ, ਪਰ ਨਹੀਂ ਮੰਨਦੇ। ਤੇ ਚਲੋ ਯਾਰ, ਪਿਆਓ ਸਾਰਿਆਂ ਨੂੰ ਦੁੱਧ।
ਹੁਣ ਤਾਂ ਕੇਲੇ ਵੀ ਛਕ ਲਏ, ਛੋਲੇ, ਗੁੜ ਵੀ ਛਕ ਲਿਆ ਤੇ ਵਾਰੀ ਆ ਗਈ ਦੁੱਧ ਦੀ। ਉਹ ਪੀ ਲਾ, ਪੀ ਲਾ, ਸੰਗਦਾ ਕਾਹਤੋਂ ਆ? ਇਹਨੂੰ ਆਏਂ ਜੇ ਪਹਿਲਾਂ ਪੀ ਕੇ ਬਹਿ ਗਿਆ, ਦੁਬਾਰਾ ਮਿਲਣਾ ਨਹੀਂ। ਖਿੱਚ ਦੋ, ਖਿੱਚ ਦੋ, ਇਹ ਤਾਂ ਹਿੱਸੇ ਆਉਂਦੀ ਚੀਜ਼ ਸਭ ਨੂੰ ਮਿਲ ਜਾਣੀ ਆ ਇਹ। ਲੈ, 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 ਇਹਦੇ ਵੱਲ ਹੀ ਕਰਿਆ ਕੈਮਰਾ, ਉਹੀ ਸੰਗ ਕੇ। ਇਹਨੂੰ ਆਏਂ ਸੀਗਾ ਘੁੱਟ ਭਰਦੇ ਦਾ ਸੀਨ ਨਾ ਆ ਜੇ। ਉਹ ਭਰਾਵਾ, ਕੁਛ ਨਹੀਂ ਹੁੰਦਾ ਹੁੰਦਾ, ਐਵੇਂ ਨਾ ਜਗਿਆ ਕਰੋ। ਲੈ ਵੀ ਦੇਖੋ ਮੁੰਡੇ ਬਹੁਤ ਸੋਹਣਾ ਵਾ। ਇੱਧਰ ਆਪਣੀਆਂ ਕੁੜੀਆਂ ਬੈਠੀਆਂ, ਇੱਕ ਸਾਈਡ ਤੇ ਮੁੰਡੇ ਬੈਠੇ ਆ ਤੇ ਸਾਰਿਆਂ ਨੂੰ ਜਿਹੜੀ ਹੈਗਾ ਦੁੱਧ ਦੀ ਸੇਵਾ ਜਿਹੜੀ ਹੈਗੀ ਆ ਉਹ ਹੋ ਰਹੀ ਆ। ਤੇ ਵਧੀਆ ਉਪਰਾਲਾ ਯਾਰ। ਲੈ ਜੀ, ਕੇਲਿਆਂ ਦੀ ਭਰ ਲਈ ਪਲੇਟ, ਆਪਾਂ ਵੀ ਵਿੱਚ ਥੋੜ੍ਹੇ ਜਿਹੇ ਛੋਲੇ ਛਕ ਲਏ ਭਰਾਵਾ। ਮੈਂ ਕਿਹਾ ਮੈਨੂੰ ਵੀ ਦੇ ਦਿਓ, ਮੈਂ ਵੀ ਖਾ ਕੇ ਦੇਖ ਲਾਂ। ਤੇ ਘੈਂਟ ਆ ਯਾਰ, ਸੋਹਣਾ ਕੰਮ ਆ ਸਾਰਿਆਂ ਦਾ। ਸਾਰਿਆਂ ਨੇ ਸਾਥ ਦਿਆ ਕਰੋ, ਉਹੀ ਚੀਜ਼ ਆ ਬਾਰ-ਬਾਰ। ਮੈਂ ਕੋਈ ਪੱਖ ਨਹੀਂ ਕਿਸੇ ਦਾ ਲੈ ਰਿਹਾ, ਪਰ ਜਿਹੜੀ ਚੀਜ਼ ਸਹੀ ਆਪਾਂ ਸਹੀ ਨੂੰ ਸਹੀ ਕਹਿੰਦੇ ਆ। ਤੇ ਬਾਕੀ ਜਿਹੜਾ ਕੈਂਪ ਆ ਨਾ ਬਾਈ, ਇਹ ਹੁਣ ਇਹ ਕੈਂਪ ਦਾ ਨਹੀਂ ਪਤਾ ਵੀ ਕਿੰਨੀ ਤਰੀਕ ਤੱਕ ਚੱਲਦਾ ਹੈਗਾ। ਬਾਕੀ ਜਿਵੇਂ ਵੀ ਪਤਾ ਲੱਗਦਾ ਕੈਂਪ ਦੀ ਲਾਸਟ ਡੇਟ ਕੀ ਆ, ਤੇ ਉਹ ਤੁਹਾਨੂੰ ਜ਼ਰੂਰ ਮੈਂਸ਼ਨ।
ਤੇ ਤੁਸੀਂ ਵੀ ਆਪਣਾ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਛੱਡਿਓ ਕਿ ਲਾਸਟ ਡੇਟ ਕੈਂਪ ਦੀ ਕੀ ਆ। Thank you so much, love you. Video ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਇਹਨਾਂ ਦਾ ਹੌਸਲਾ ਵੱਧ ਸਕੇ, ਇਹ ਹੋਰ ਅੱਗੇ ਮਿਹਨਤ ਕਰਨ। Thank you, love you all.